ਬੀਆਰਟੀਐਸ ਬੱਸ ਸਰਵਿਸ ਜੋ ਕਿ ਸ਼ਹਿਰ ਵਿੱਚ ਲੋਕਾਂ ਨੂੰ ਵਧੀਆ ਸੁਵਿਧਾ ਮੁਹੱਈਆ ਕਰਵਾ ਰਹੀ ਸੀ, ਪਰ ਹੁਣ ਬੀਆਰਟੀਐਸ ਮੈਟਰੋ ਬੱਸ ਜਿਸ ਦੀ ਬੰਦ ਹੋਣ ਦੀ ਖਬਰ ਮਿਲ ਰਹੀ ਹੈ, ਜਿਸ ਦੇ ਚੱਲਦਿਆਂ ਬੀਆਰਟੀਐਸ ਮੁਲਾਜ਼ਮਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹ ਬੀਆਰਟੀਐਸ ਡਿਪੂ ਵਿਖੇ ਤਨਖਾਹਾਂ ਨਾ ਮਿਲਣ ਕਰਕੇ ਧਰਨੇ ਤੇ ਬੈਠੇ ਹਨ ਅਤੇ ਬੀਆਰਟੀਐਸ ਦੇ ਅਧਿਕਾਰੀਆਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹ ਬੀਆਰਟੀਐਸ ਬੱਸ ਸਰਵਿਸ ਬੰਦ ਕਰ ਰਹੇ ਹਨ ਅਤੇ ਉਹ ਮੁਲਾਜ਼ਮਾਂ ਨੂੰ ਆਪਣੇ ਕੋਈ ਹੋਰ ਕੰਮਕਾਰ ਕਰਨ ਲਈ ਕਹਿ ਰਹੇ ਹਨ, ਜਿਸ ਕਾਰਨ ਉਹਨਾਂ ਮੁਲਾਜ਼ਮਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ। ਇਸ ਸੰਬੰਧੀ ਸਾਡੀ Fastway ਨਿਊਜ਼ ਟੀਮ ਵੱਲੋਂ ਅਧਿਕਾਰੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਦਫ਼ਤਰ ਵਿੱਚ ਮੌਜੂਦ ਨਹੀਂ ਸਨ।
ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਹਮ ਸਭ ਇੱਕ ਹੈ, ਹਮ ਸਭ ਇੱਕ ਹੈ, ਸਾਡਾ ਹੱਕ।
ਮੈਂ ਇਸ ਪ੍ਰੋਜੈਕਟ ਵਿੱਚ ਅੱਜ ਤੋਂ ਨੌ ਦਸ ਸਾਲ ਦਾ ਜੌਬ ਕਰ ਰਿਹਾ। ਜਦੋਂ ਬਾਦਲ ਸਾਹਿਬ ਇਹਨੂੰ ਹਰੀ ਝੰਡੀ ਦੇ ਕੇ ਗਏ ਸੀਗੇ ਪ੍ਰੋਜੈਕਟ ਨੂੰ, ਇਹਦਾ ਪਹਿਲਾ ਦਿਨ ਸੀਗਾ ਮੈਟਰੋ ਦਾ, ਮੈਂ ਉਦੋਂ ਤੋਂ ਲੱਗਾ ਆ। ਇਹਦੇ ਵਿੱਚ ਮੈਂ ਸਿਰਫ ਇਹੀ ਦੇਖਦਾ ਆ ਰਿਹਾ ਵਾਂ ਕਿ ਇਹਦੇ ਪੈਸੇ, ਉਹਦੇ ਪੈਸੇ, ਇਹਦੇ ਪੈਸੇ ਕਿੱਦਾਂ ਖਾਣੇ ਨੇ। ਸਿਰਫ ਬੋਲਦੇ, ਅਸੀਂ ਬੋਲਦੇ ਵੀ ਆ ਕੇ ਇਹਨਾਂ ਨਾਲ ਗੱਲ ਵੀ ਕਰਦੇ ਆ, ਸਾਡੀ ਕੋਈ ਗੱਲ ਨਹੀਂ ਜੀ ਸੁਣੀ ਜਾਂਦੀ। ਤੇ ਜਿਹੜਾ ਜ਼ਿਆਦਾ ਇਸ ਚੀਜ਼ ਤੇ ਕਦਮ ਚੁੱਕਦਾ, ਤੁਹਾਨੂੰ ਵੀ ਪਤਾ ਮੈਟਰੋ 'ਚ ਆਪਣੇ ਹੱਕਾਂ ਲਈ ਕਿੰਨੀ ਵਾਰੀ ਅਸੀਂ ਧਰਨੇ ਦਿੱਤੇ ਆ। ਜਦੋਂ ਵੀ ਇਸ ਚੀਜ਼ ਤੇ ਆਪਾਂ ਆਪਣਾ ਹੱਕ ਦੇ ਲਈ ਬੋਲਦੇ ਆ, ਜਿਹੜਾ ਜ਼ਿਆਦਾ ਬੋਲਦਾ ਉਹਨੂੰ ਕੱਢ ਕੇ ਬਾਹਰ ਮਾਰ ਦਿੱਤਾ ਜਾਂਦਾ ਡਿਊਟੀ ਤੋਂ, ਕਿਸੇ ਨਾ ਕਿਸੇ ਰੀਜ਼ਨ ਤੇ, ਕਿਸੇ ਨਾ ਕਿਸੇ ਬਹਾਨਾ। ਸਾਡਾ ਤਿੰਨ ਸਾਲ ਦਾ ਏਰੀਅਰ ਪਲੱਸ ਸਾਡੀ ਦੋ ਮਹੀਨੇ ਦੀ ਸੈਲਰੀ, ਕਿਉਂਕਿ ਅਸੀਂ ਕਮਿਸ਼ਨਰ ਸਾਹਿਬ ਕੋਲ ਗਏ ਸੀਗੇ ਤੇ ਸਾਨੂੰ ਮੇਅਰ ਸਾਹਿਬ ਵੀ ਮਿਲੇ ਸੀਗੇ, ਉਹਨਾਂ ਨੇ ਤਾਂ ਸਾਫ਼ ਤੌਰ ਤੇ ਮਨਾ ਕਰ ਦਿੱਤਾ, ਇਹ ਬੱਸਾਂ ਨਹੀਂ ਚੱਲਣੀਆਂ, ਤੁਸੀਂ ਆਪਣਾ ਕੰਮ ਲੱਭੋ, ਤੁਸੀਂ ਆਊਟਸੋਰਸ ਬੰਦੇ ਜੇ, ਸਾਡਾ ਤੁਹਾਡੇ ਤੱਕ ਕੋਈ ਕੰਟੈਕਟ ਨਹੀਂ, ਤੁਸੀਂ ਆਪਣੀਆਂ ਕੰਪਨੀਆਂ ਨਾਲ ਗੱਲ ਕਰੋ। ਤੇ ਅਸੀਂ ਕਿਹਾ ਜੀ ਜਿੰਨਾ ਤੱਕ ਸੁਣਿਆ ਇਲੈਕਟ੍ਰਿਕ ਬੱਸਾਂ ਆ ਰਹੀਆਂ ਨੇ, ਉਹ ਆਉਂਦੀਆਂ, ਤੁਸੀਂ ਇਹਨੂੰ ਕੰਟੀਨਿਊ ਰੱਖੋ। ਇਹ ਜੀ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਮਹਿਕਮਾ, ਟੀ ਸੀ ਮਹਿਕਮਾ ਆ ਜਾਂ ਸਫਾਈ ਕਰਮਚਾਰੀ ਮਹਿਕਮਾ, ਸੱਤ ਸਾਢੇ ਸੱਤ ਸੌ ਬੰਦਾ ਹੈਗਾ ਜੀ।
ਕਿੰਨਾ?
ਸੱਤ ਸਾਢੇ ਸੱਤ ਸੌ ਬੰਦਾ। ਤੇ ਟੋਟਲ ਜਿਹੜਾ ਡਰਾਈਵਰ ਇਹ ਉਹ ਪਾ ਕੇ ਸਾਰੇ ਜਿਹੜੇ ਟੋਟਲੀ ਬੰਦੇ ਨੇ ਕਮ ਸੇ ਕਮ ਹਜ਼ਾਰ ਪੰਦਰਾਂ ਸੌ ਦੇ ਕਰੀਬ ਹੋਣਗੇ।
ਘਰਾਂ ਦੇ ਗੁਜ਼ਾਰਾ ਹੁਣ ਮੁਸ਼ਕਲ ਆ।
ਘਰ ਦਾ ਗੁਜ਼ਾਰਾ ਜੀ ਤੁਸੀਂ ਖੁਦ ਸਿਆਣੇ ਜੇ, ਦੋ ਮਹੀਨੇ ਸੈਲਰੀ ਨਾ ਆਵੇ ਤਾਂ ਬੰਦਾ ਕਿੱਧਰ ਜਾਏ। ਅਸੀਂ ਆਨੇ ਜਿੰਨਾ ਤੱਕ ਚਲੋ ਇਹ ਆਂਦੇ ਕਿ ਬਜਟ ਪਾਸ ਹੋਣਾ, ਬਜਟ ਵੀ ਸੱਠ ਲੱਖ ਪਾਸ ਹੋਣਾ, ਉਹਦੇ ਵਿੱਚ ਇਹ ਆਪਣੇ ਘਰ ਭਰਨਗੇ ਜਾਂ ਸਾਨੂੰ ਪੈਸੇ ਦੇਣਗੇ? ਉਹ ਤਾਂ ਸਾਰਾ ਸਾਨੂੰ ਤੁਹਾਨੂੰ ਮੈਂ ਕਹਿ ਤੇ ਰਿਹਾ ਵਾਂ ਕਿ ਮੇਅਰ ਸਾਹਿਬ ਨੇ ਕਹਿਤਾ ਇਹ ਪ੍ਰੋਜੈਕਟ ਬੰਦ ਹੈ, ਤੁਸੀਂ ਕੰਮ ਲੱਭੋ। ਜਿਹੜਾ ਸਾਫ਼ ਉਹਨਾਂ ਕਲੀਅਰ ਕੱਟ ਕਹਿ ਦਿੱਤਾ ਵਾ। ਤੇ ਅਸੀਂ ਦੱਸੋ ਕਿ ਜੇ ਕੱਲ੍ਹ ਨੂੰ ਇਹ ਬੰਦ ਹੁੰਦਾ, ਅਸੀਂ ਕਿਹਦੇ ਅੱਗੇ ਮੰਗ ਰੱਖਾਂਗੇ? ਅੱਜ ਤੇ ਇਹ ਹੈਗੇ ਚੱਲਦੇ ਪ੍ਰੋਜੈਕਟ 'ਚ ਅਸੀਂ ਆਪਣੇ ਪੈਸੇ ਮੰਗ ਰਹੇ ਹਾਂ ਤੇ ਦੇ ਨਹੀਂ ਰਹੇ।
ਮੇਰੇ ਪਿੱਛੇ ਜਿਹੜੀਆਂ ਤੁਸੀਂ ਬੱਸਾਂ ਖਲੋਤੀਆਂ ਦੇਖ ਰਹੇ ਜੇ, ਬੀ ਆਰ ਟੀ ਐਸ ਜਿਹੜਾ ਪ੍ਰੋਜੈਕਟ ਹੈ ਉਹਦੀਆਂ ਮੈਟਰੋ ਦੀਆਂ ਜਿਹੜੀਆਂ ਬੱਸਾਂ ਨੇ, ਪਰ ਉਹਦਾ ਹੁਣ ਜਿਹੜਾ ਸੁਣਨ ਨੂੰ ਮਿਲ ਰਿਹਾ ਕਿ ਪ੍ਰੋਜੈਕਟ ਬੰਦ ਹੋ ਗਿਆ, ਜਿਹਦੇ ਸਬੰਧ ਦੇ ਵਿੱਚ ਜਿਹੜੇ ਮੇਰੇ ਪਿੱਛੇ ਦੇਖ ਰਹੇ ਜੇ ਮੁਲਾਜ਼ਮਾਂ ਦਾ ਰਸ਼ ਇੰਨਾ ਪਿਆ ਤੇ ਰੋਸ਼ ਧਰਨਾ ਦੇ ਰਹੇ ਨੇ। ਕਾਰਨ ਹੈ ਕਿ ਇਹਨਾਂ ਦੀਆਂ ਜਿਹੜੀਆਂ ਸੈਲਰੀਆਂ ਵੀ ਨੇ ਚਾਹੇ ਫੰਡ ਨੇ ਉਹ ਨਹੀਂ ਮਿਲੇ, ਜਿਹਦੇ ਕਰਕੇ ਇਹਨਾਂ ਦੇ ਜਿਹੜੇ ਲਾਲੇ ਪਏ ਨੇ ਘਰ ਦੇ ਵਿੱਚ ਖਾਣ ਦੇ, ਤੇ ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਅੱਜ ਧਰਨਾ ਜਿਹੜਾ ਡਿਪੂ ਦੇ ਵਿੱਚ ਦਿੱਤਾ। ਤੇ ਮੰਗ ਇੱਕੋ ਹੀ ਹੈ ਸਰਕਾਰ ਅਤੇ ਪ੍ਰਸ਼ਾਸਨ ਤੋਂ ਕਿ ਜਿਹੜੇ ਜਿਨ੍ਹਾਂ ਦੇ ਹੱਕ ਬਣਦੇ ਨੇ ਉਹ ਦਿੱਤੇ ਜਾਣ, ਔਰ ਜਿਹੜੀਆਂ ਬੱਸਾਂ ਪ੍ਰਾਈਵੇਟ ਲਾਗੂ ਸ਼ੁਰੂ ਹੋਣੀਆਂ ਉਹਨਾਂ ਦੇ ਵਿੱਚ ਵੀ ਕਿਤੇ ਨਾ ਰੋਕਿਆ ਜਾਵੇ ਜਾਂ ਕੰਮਕਾਰ ਕਿਤੇ ਨਾ ਰੱਖਿਆ ਜਾਵੇ, ਕਿਉਂਕਿ ਕੰਮਕਾਰ ਤੋਂ ਵਿਹਲੇ ਹੋ ਚੁੱਕੇ ਨੇ ਤੇ ਕੰਮਾਂ ਕਾਰਾਂ ਦੀ ਉਮੀਦ ਰੱਖਣ ਡੇ ਨੇ।
ਪੈਸੇ ਜਿਹੜੇ ਰਹਿ ਚੁੱਕੇ ਨੇ, ਵਿੱਚ ਫਸ ਚੁੱਕੇ ਨੇ, ਉਹਦੀ ਮੰਗ ਕਰ ਰਹੇ ਨੇ। ਤੇ ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ, ਅੱਜ ਇੱਥੇ ਮੀਡੀਆ ਕਾਫੀ ਪਹੁੰਚਿਆ, ਵੀ ਕਿੰਨਾ ਕੁ ਪ੍ਰਸ਼ਾਸਨ ਹੁਣ ਜਾਗਰੂਕ ਹੁੰਦਾ ਇਹਨਾਂ ਦੇ ਹੱਕ ਦੇਣ ਦੇ ਲਈ। ਇਹਨਾਂ ਨੂੰ ਜਿਹੜੇ ਝੂਠੇ ਲਾਰੇ ਲਾ ਰਹੇ ਨੇ, ਝੂਠੇ ਲਾਰੇ ਲਾਉਂਦੇ ਨੇ ਤੇ ਜਾਂ ਇਹਨਾਂ ਦਾ ਹੱਕ ਬਣਦਾ ਇਹਨਾਂ ਨੂੰ ਦਿੱਤਾ ਜਾਂਦਾ। Fastway khabarnama ਤੋਂ ਸੁਸ਼ੀਲ ਸ਼ਰਮਾ, ਅੰਮ੍ਰਿਤਸਰ।